ਇੱਕ ਮਿੰਟ ਲਈ ਵੀ ਜਿਹੜੇ ਪਿੱਛੇ ਭਰਾ ਖੜੇ ਆ ਨਾ, ਬਾਰ-ਬਾਰ ਡਿਸਟਰਬ ਕਰ ਰਹੇ ਆ। ਧੀਂਗਾਨ ਸਾਹਿਬ ਬੋਲ ਰਹੇ ਸੀ, ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਮੈਂ ਤੀਹ ਸੈਕਿੰਡ ਲੈਣਾ, ਤੀਹ ਸੈਕਿੰਡ ਲਈ ਚੁੱਪ ਕਰ ਜਿਓ।
ਜੀ ਬਾਲੀ ਸਾਹਿਬ, ਅੱਜ ਦੀ ਬੈਠਕ ਬਾਰੇ ਦੱਸੋ।
ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇੱਕ ਬੜਾ ਵੱਡਾ ਮਹਾਕੁੰਭ ਜਿਹਦੇ 'ਚ ਹਰ ਬੰਦਾ ਇਸ਼ਨਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਬਹੁਤ ਅੱਛੀ ਗੱਲ ਹੈ। ਇੱਕ ਬੜੀ ਪੁਰਾਣੀ ਗੱਲ ਚੇਤੇ ਆਈ ਹੈ ਬੈਠੇ ਬੈਠੇ, ਕਹਿੰਦੇ ਪਿੱਪਲੀ ਦੇ ਆ ਪੱਤਿਆ ਓਏ, ਪਿੱਪਲੀ ਦੇ ਆ ਪੱਤਿਆ ਓਏ, ਐਵੇਂ ਖੜ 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 ਕਿਉਂ ਲਾਈ ਐ? ਉਹ ਪੁਰਾਣੇ ਪੱਤੇ ਝੜ ਗਏ ਸਾਰੇ, ਹੁਣ ਰੁੱਤ ਨਵਿਆਂ ਦੀ ਆਈ ਐ, ਹੁਣ ਰੁੱਤ ਨਵਿਆਂ ਦੀ ਆਈ ਐ। ਹੁਣ ਸਮਾਂ ਇੱਕ ਐਸੇ ਨਵੇਂ ਬੰਦੇ ਨੂੰ ਮੌਕਾ ਦੇਣ ਦਾ ਜਿਹਦਾ ਕਿ ਤਨ ਮਨ ਸਦਾ ਹਮੇਸ਼ਾ ਤੁਹਾਡੀ ਸੇਵਾ 'ਚ ਤਤਪਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਹੀ ਹੋਈ ਗੱਲ ਕਿ ਸੂਰਾ ਸੋ ਪਹਿਚਾਣੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡਾ ਖੇਤ। ਇੱਕ ਐਸਾ ਬੰਦਾ ਜਿਹੜਾ ਚੌਵੀ ਆਵਰ, ਜਿਹਨੂੰ ਕਹਿੰਦੇ ਚੌਵੀ ਬਾਈ ਸੱਤ, ਚੌਵੀ ਘੰਟੇ ਸੱਤ ਦੇ ਸੱਤ ਦਿਨ ਤੁਹਾਡੀ ਸੇਵਾ 'ਚ ਹਾਜ਼ਰ ਰਹਿਣ ਵਾਲਾ, ਹੁਣ ਤੋਂ ਨਹੀਂ, ਪਿਛਲੇ ਤੀਹ ਸਾਲਾਂ ਤੋਂ। ਔਰ ਦੂਜੇ ਪਾਸੇ ਨਾਦਰ ਸ਼ਾਹੀ ਫਰਮਾਨ ਦੇਣ ਵਾਲੇ ਰਵਨੀਤ ਸਿੰਘ ਬਿੱਟੂ, ਰਾਜਾ ਵੜਿੰਗ, ਪੱਪੀ ਪ੍ਰੈਸ਼ਰ, ਜਿਨ੍ਹਾਂ ਦੇ ਬਾਰੇ ਪੂਰਾ ਸ਼ਹਿਰ ਜਾਣਦਾ ਕਿ ਰਾਜਾ ਵੜਿੰਗ ਦਾ ਕੀ ਕਰੈਕਟਰ ਹੈ। ਔਰ ਜਿਹੜਾ ਬੰਦਾ ਤਿੰਨ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ ਤੋਂ ਤੁਹਾਡੇ ਕੋਲ ਆ ਕੇ ਆਪਣੀ ਗੱਲ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਸ਼ਬਦਾਂ 'ਚ ਲੀਨੀਐਂਟ ਹੈ ਹੀ ਨਹੀਂ। ਰਵਨੀਤ ਸਿੰਘ ਬਿੱਟੂ ਜਿਹਨੇ ਦਸ ਸਾਲ ਇਸ ਲੁਧਿਆਣੇ ਸ਼ਹਿਰ ਦੀ ਨੁਮਾਇੰਦਗੀ ਕੀਤੀ, ਦਸਾਂ ਸਾਲਾਂ 'ਚ ਨਜ਼ਰ ਨਹੀਂ ਆਇਆ। ਤੀਜਾ ਪੱਪੀ ਪ੍ਰੈਸ਼ਰ, ਜਿਹੜਾ ਅੱਜ ਵੀ ਗੱਲ ਕਰਦਾ ਵੀ ਜਿਹਨੂੰ ਵਲਗਰ ਸ਼ਬਦ ਕਹਿ ਦਿੰਦੇ ਨਾ, ਅਸ਼ਲੀਲਤਾ ਵਾਲਾ ਸ਼ਬਦ, ਮੈਂ ਤਾਂ ਹੈ ਹੀ ਪੱਪੀ, ਮੈਨੂੰ ਤਾਂ ਪਿਆਰ ਕਰਨ ਵਾਲੇ ਪੱਪੀ, ਇਹ ਉਹ that that doesn't suits, ਯਾਨੀ ਕਿ ਇੱਕ ਵਧੀਆ ਬੰਦੇ ਲਈ ਇਹ ਗੱਲਾਂ ਸਹੀ ਨਹੀਂ ਆ। ਹੁਣ ਗੱਲ ਕਰੀਏ ਮੁੱਦੇ ਦੀ, ਗੱਲ ਮੁੱਦੇ ਦੀ ਅੱਜ ਇਹ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਜੀ ਮਹਾਰਾਜ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਰਿਆਂ ਦਾ ਇੱਕੋ ਸੰਦੇਸ਼ ਸੀਗਾ ਕਿ ਮਾਨਸ ਕੀ ਜਾਤ ਸਭੈ ਇੱਕੋ ਪਹਿਚਾਣੋ। ਕੀ ਇਹ ਬੰਦੇ ਸਾਰਿਆਂ ਨੂੰ ਬਰਾਬਰਤਾ ਦਿੰਦੇ ਆ? ਆਮ ਆਦਮੀ ਪਾਰਟੀ, ਮਾਣਯੋਗ ਭਗਵੰਤ ਸਿੰਘ ਮਾਨ, ਤੁਹਾਡੇ ਆਪਣੇ ਐਮਐਲਏ ਸਾਹਿਬ ਲੁਧਿਆਣੇ ਸ਼ਹਿਰ ਦੀ ਸਾਰ ਲੈਂਦੇ ਆ? ਕਦੇ ਨਹੀਂ ਲੈਂਦੇ। ਇਸ ਕਰਕੇ ਲੁਧਿਆਣੇ ਸ਼ਹਿਰ ਨੂੰ ਇੱਕ ਐਸੇ ਸ਼ੂਰਵੀਰ, ਐਸੇ ਯੋਧੇ ਔਰ ਐਸੇ ਸੇਵਕ ਦੀ ਜ਼ਰੂਰਤ ਹੈ, ਐਸੇ ਬੇਟੇ ਦੀ ਜ਼ਰੂਰਤ ਹੈ ਜਿਹੜਾ ਤੁਹਾਡੇ 'ਚ ਰਹਿ ਕੇ ਤੁਹਾਡੀ ਸੇਵਾ ਕਰ ਸਕੇ। ਔਰ ਉਹ ਇੱਕੋ ਇੱਕ ਨਾਮ ਹੈ, ਲੁਧਿਆਣੇ ਸ਼ਹਿਰ ਦੀ ਸ਼ਾਨ ਵੀਰ ਸ੍ਰੇਸ਼ਟ ਨਰੇਸ਼ ਧੀਂਗਾਨ। ਲੁਧਿਆਣੇ ਦੇ ਲੋਕਾਂ ਨੇ ਇਸ ਵਾਰ ਮਨ ਬਣਾ ਲਿਆ। ਬਹੁਤ ਵੱਡੀ ਐਗਜ਼ਾਮਪਲ ਦੇਣੀ ਚਾਹੂੰਗਾ, ਮੇਰੇ ਨਾਲ ਵੱਡੇ ਵੀਰ ਬੈਠੇ ਬੌਬੀ ਚੰਡਾਲੀਆ ਜੀ, ਇਹਨਾਂ ਦੀ ਪਾਰਟੀ ਹੈ ਪੰਜਾਬ ਭਲਾਈ ਪਾਰਟੀ, ਉਹਨਾਂ ਵੱਲੋਂ ਔਰ ਭਗਵਾਨ ਵਾਲਮੀਕੀ ਸੇਵਕ ਸੰਘ ਵੱਲੋਂ ਵੀ ਅਸੀਂ ਅੱਜ ਨਰੇਸ਼ ਧੀਂਗਾਨ ਜੀ ਨੂੰ ਪੂਰਨ ਤੌਰ ਤੇ ਸਮਰਥਨ ਦਿੰਦੇ ਹਾਂ ਔਰ ਲੁ- ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਕਿਸੇ ਛਲ ਵਿੱਚ, ਤੁਸੀਂ ਕਿਸੇ ਦੀ ਮਿੱਠੀਆਂ ਗੱਲਾਂ ਵਿੱਚ ਨਾ ਆਈਓ।
ਹੋ ਸਕੇ ਤਾਂ ਇੱਕ ਵਾਰ ਜ਼ਰੂਰ ਝਾਤੀ ਮਾਰਿਓ, ਕਿਉਂਕਿ ਜਿਹੜਾ ਮਤ ਦਾ ਦਾਨ ਹੈ, ਇਹ ਸਾਨੂੰ ਬੜਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਔਰ ਵੀਰ ਸ਼੍ਰੇਸ਼ਠ ਨਰੇਸ਼ ਧੀਂਗਾਨ ਜੀ ਇੱਕ ਐਸੇ ਬੰਦੇ ਆ ਜਿਨ੍ਹਾਂ ਨੇ ਕਿ ਕਦੇ ਵੀ ਮੇਰੇ ਗੱਲ 'ਚ ਅੱਜ ਤੱਕ ਕਿਸੇ ਨੂੰ ਅਪਸ਼ਬਦ ਨਹੀਂ ਕਹੇ ਹੋਣੇ। ਔਰ ਇਹ ਉਹ ਬੰਦਾ ਜਿਹੜਾ ਚੌਵੀ ਆਵਰ ਤੁਹਾਨੂੰ ਹੱਥ ਜੋੜ ਕੇ ਤੁਹਾਡੀਆਂ ਸਾਰੀਆਂ ਬੇਨਤੀਆਂ ਸਵੀਕਾਰ ਕਰਨ ਵਾਲਾ, ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਸਟਰਗਲ ਕਰਨ ਵਾਲਾ ਇਨਸਾਨ ਹੈ, ਜਿਹਨੇ ਅੱਜ ਤੱਕ ਹਮੇਸ਼ਾ ਔਕੜਾਂ ਦੇਖੀਆਂ। ਜਿਸ ਬੰਦੇ ਨੇ ਆਪਣੇ ਸਰੀਰ ਤੇ ਔਕੜਾਂ ਹੰਢਾਈਆਂ ਹੋਣਗੀਆਂ, ਉਹੀ ਦੂਜੇ ਦੇ ਦਰਦ ਨੂੰ ਸਮਝ ਸਕਦਾ। ਇਸ ਕਰਕੇ ਮੇਰੀ ਬੇਨਤੀ ਹੈ ਲੁਧਿਆਣਾ ਨਿਵਾਸੀਆਂ ਨੂੰ ਕਿ ਇਸ ਵਾਰ ਆਪਾਂ ਐਸੀ ਕੋਈ ਭੁੱਲ ਨਾ ਕਰੀਏ ਜਿਹਦੇ ਨਾਲ ਕਿ ਸਾਨੂੰ ਪੰਜਾਂ ਸਾਲਾਂ ਬਾਅਦ ਨਹੀਂ, ਪੂਰੇ ਚਾਰ ਤਰੀਕ ਤੋਂ ਬਾਅਦ ਫੇਰ ਪਛਤਾਣਾ ਪਵੇ। ਕਿਉਂਕਿ ਆ ਮੌਕੇ ਦੀਆਂ ਸਰਕਾਰਾਂ ਜਿਹੜੇ ਸਾਰੇ ਤੁਰੇ ਫਿਰਦੇ ਆ, ਕਿਸੇ ਕੋਲ ਪੰਜ ਕਰੋੜ ਦੀ ਗੱਡੀ ਆ, ਕਿਸੇ ਕੋਲ ਤਿੰਨ ਕਰੋੜ ਦੀ ਗੱਡੀ ਆ, ਕਿਸੇ ਨੇ ਕਾਰਪੋਰੇਸ਼ਨ ਦਾ ਪੌਣੇ ਦੋ ਕਰੋੜ ਪਿਛਲੇ ਦਸਾਂ ਸਾਲਾਂ ਤੋਂ ਦੱਬਿਆ ਹੋਇਆ ਸੀ ਰਵਨੀਤ ਸਿੰਘ ਬਿੱਟੂ ਵਰਗਿਆਂ ਨੇ। ਇਹਨਾਂ ਛਲ ਕਪਟ ਚ ਆਪਾਂ ਨਾ ਆਈਏ। ਇਸ ਵਾਰ ਸਾਫ਼ ਸੁਥਰੀ ਛਵੀ, ਵਾਈਟ ਕਾਲਰ ਇਨਸਾਨ, ਹਮੇਸ਼ਾ ਗਰੀਬਾਂ ਦੇ ਮਸੀਹਾ, ਮਜ਼ਦੂਰਾਂ ਦੇ ਮਸੀਹਾ, ਹਰ ਇੱਕ ਭਾਈਚਾਰੇ ਨਾਲ। ਕਹਿੰਦੇ ਜਿਹੜੀ ਗੁਰੂ ਗੁਰਬਾਣੀ ਦੇ ਵਿੱਚ ਗੱਲ ਕਹੀ ਨੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਆਪਸ 'ਚ ਕੀ ਹਾਂ? ਭਾਈ ਭਾਈ। ਉਸ ਨਾਰੇ ਨੂੰ ਹਮੇਸ਼ਾ ਸੱਚਾਈ ਦੇ ਵਿੱਚ ਬੁਲੰਦ ਕਰਨ ਵਾਲੇ ਮੇਰੇ ਵੱਡੇ ਵੀਰ ਨਰੇਸ਼ ਧੀਂਗਾਨ ਜੀ ਨੂੰ ਇੱਕ ਤਰੀਕ ਨੂੰ ਇਕੱਤੀ ਨੰਬਰ ਤੇ ਆਪਾਂ ਬਟਨ ਦਬਾ ਕੇ ਸਾਰੇ ਇਹਨਾਂ ਨੂੰ ਸਫਲ ਕਰੀਏ, ਤਾਂ ਜੋ ਲੁਧਿਆਣੇ ਸ਼ਹਿਰ ਦਾ ਵਿਕਾਸ ਔਰ ਵਿਵਸਥਾ ਪਰਿਵਰਤਨ, ਵਿਵਸਥਾ ਪਰਿਵਰਤਨ ਸ਼ਬਦ ਮੈਂ ਇਸ ਵਾਰ ਇਸ ਵਾਰ ਫਿਰ ਦੁਬਾਰਾ ਇਸ ਕਰਕੇ ਯੂਜ਼ ਕਰ ਰਿਹਾ, ਚਾਹੇ ਕਾਰਪੋਰੇਸ਼ਨ ਦੀ ਗੱਲ ਕਰ ਲਓ, ਚਾਹੇ ਗਲਾਡਾ ਦੀ ਗੱਲ ਕਰ ਲਓ, ਚਾਹੇ ਪੁੱਡਾ ਦੀ ਗੱਲ ਕਰ ਲਓ, ਚਾਹੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰ ਲਓ, ਹਰ ਪਾਸੇ ਆਮ ਬੰਦੇ ਨਾਲ ਧੱਕਾ ਹੁੰਦਾ। ਜੇ ਉਸ ਧੱਕੇ ਤੋਂ ਆਪਾਂ ਨਿਜਾਤ ਚਾਹੁੰਦੇ ਹਾਂ ਤੇ ਆਪਾਂ ਨੂੰ ਵਾਈਟ ਕਾਲਰ ਬੰਦਾ ਅੱਗੇ ਲੈ ਕੇ ਆਉਣਾ ਹੀ ਪਏਗਾ, ਆਪਾਂ ਨੂੰ ਨਰੇਸ਼ ਧੀਂਗਾਨ ਨੂੰ ਮੌਕਾ ਦੇਣਾ ਹੀ ਪਏਗਾ, ਨਹੀਂ ਤਾਂ ਆਪਾਂ ਫੇਰ ਦੁਬਾਰਾ ਪਛਤਾਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਮੈਂ ਵੀਰ ਰਵੀ ਬਾਲੀ ਜੀ ਦਾ, ਵੀਰ ਬੋਬੀ ਚੰਡਾਲੀਆ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਮਾਜ ਦੇ ਵੱਖੋ ਵੱਖ ਸਾਥੀਆਂ ਨੂੰ ਬੁਲਾ ਕੇ ਜੋ ਬਹੁਤ ਵੱਡਾ ਸਨਮਾਨ ਦਿੱਤਾ, ਵੀਰ ਸ਼ਾਮ ਲਾਲ ਜੀ, ਅਭੀ ਜੀ ਦਾ, ਇਹਨਾਂ ਦੇ ਸਾਰੇ ਸਾਥੀ।
ਵੀਰ ਸ਼ਾਮ ਢਾਬੀ ਦਾ ਹੀ ਅਭੀ।
ਔਰ ਅੱਜ ਲੋਕ ਸਭਾ ਦੇ ਇਲੈਕਸ਼ਨ ਜਿਹੜੇ ਆ ਉਹ ਚੱਲ ਰਹੇ ਆ, ਔਰ ਲੋਕ ਸਭਾ ਲੁਧਿਆਣਾ ਦੀ ਸਭਾ ਵਾ ਜੋ ਕਿ ਹਰ ਪੰਜ ਸਾਲ ਬਾਅਦ ਆਉਂਦੇ ਆ, ਪਰ ਇਹ ਵੱਡੀ ਵੱਡੀ ਪੋਲੀਟੀਕਲ ਪਾਰਟੀਆਂ, ਖਾਸ ਕਰਕੇ ਜਿਹੜਾ ਸਾਡਾ ਵਾਲਮੀਕੀ ਸਮਾਜ ਹੈ, ਮਜ਼੍ਹਬੀ, ਰਵਿਦਾਸੀ, ਕਬੀਰਪੰਥੀ, ਓ ਬੀ ਸੀ, ਮਾਈਨੋਰਟੀ ਦੇ ਵਿੱਚ ਸਾਰਿਆਂ ਨੂੰ ਵੋਟਾਂ ਇਹਨਾਂ ਦੀਆਂ ਲੁੱਟ ਕੇ ਔਰ ਪੰਜ ਸਾਲ ਲਈ ਲਾਰਾ ਲਾ ਕੇ ਫਿਰ ਪੰਜ ਸਾਲ ਬਾਅਦ ਨਜ਼ਰ ਆਉਂਦੀ ਆ। ਉਹਦੇ ਕਰਕੇ ਅੱਜ ਪੂਰੇ ਲੁਧਿਆਣੇ ਦਾ ਜਿਹੜਾ ਵਾ ਕਿਸੇ ਵੀ ਪਾਸੇ ਚਲੇ ਜਾਓ, ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ ਹੈ। ਬੁੱਢੇ ਦਰਿਆ ਨੂੰ ਕਈ ਵਾਰੀ ਇਹਨਾਂ ਨੇ ਮੁੱਦਾ ਬਣਾਇਆ, ਬਹੁਤ ਸਾਰਾ ਫੰਡ ਆਇਆ, ਪਰ ਅੱਜ ਵੀ ਬੁੱਢਾ ਦਰਿਆ ਉੱਦਾਂ ਦਾ ਉੱਦਾਂ ਹੀ ਆ। ਪੋਲੂਸ਼ਨ ਦੀ ਗੱਲ ਕਰੀਏ ਲੁਧਿਆਣੇ ਦੇ ਵਿੱਚ, ਪੋਲੂਸ਼ਨ ਤੋਂ ਅੱਜ ਲੋਕ ਬੇਹਾਲ ਆ। ਪੀਣ ਵਾਲਾ ਪਾਣੀ ਸਾਫ਼ ਨਹੀਂ ਮਿਲ ਰਿਹਾ ਲੋਕਾਂ ਨੂੰ। ਕਈ ਕਲੋਨੀਆਂ 'ਚ ਮੈਂ ਗਿਆ, ਵੱਖੋ ਵੱਖ ਹਲਕਿਆਂ 'ਚ ਗਿਆ, ਉੱਥੇ ਜਿਹੜੇ ਖਾਸ ਕਰਕੇ ਸਾਡੇ ਭਰਾ ਯੂਪੀ ਬਿਹਾਰ ਤੋਂ ਆਏ ਆ, ਉੱਥੇ ਪੀਣ ਵਾਲਾ ਪਾਣੀ ਨਹੀਂ ਆ ਉਹਨਾਂ ਕੋਲ। ਅੱਜ ਉਹ ਤਰ੍ਹਾਂ ਤਰ੍ਹਾਂ ਕਰਦੇ ਆ, ਜਵਾਬ ਮੰਗ ਰਹੇ ਆ ਸਰਕਾਰਾਂ ਕੋਲੋਂ ਵੀ ਤੁਸੀਂ ਲੰਬੇ ਸਮੇਂ ਤੋਂ ਸੱਤਾ ਸੱਤਾ ਭੋਗੀ ਆ, ਵੀ ਸਾਡਾ ਵਿਕਾਸ ਕਿਉਂ ਨਹੀਂ ਹੋਇਆ। ਤਾਂ ਇਸ ਕਰਕੇ ਅੱਜ ਜੇ ਆਪਾਂ ਉਹਨਾਂ ਦੀ ਇਲਾਜ ਦੀ ਔਰ ਸਿੱਖਿਆ ਦੀ ਗੱਲ ਕਰੀਏ, ਅੱਜ ਲੁਧਿਆਣੇ ਦੇ ਵਿੱਚ ਸਿਵਲ ਹਸਪੀਟਲ ਦੀ ਗੱਲ ਲੈ ਲਓ, ਆਪਾਂ ਮੁਹੱਲਾ ਕਲੀਨਿਕ ਦੀ ਗੱਲ ਕਰ ਰਹੇ ਹਾਂ, ਪਰ ਪਹਿਲਾਂ ਸਿਵਲ ਹਸਪੀਟਲ ਨੂੰ ਦਰੁਸਤ ਕਿਉਂ ਨਹੀਂ ਕਰਿਆ ਗਿਆ, ਵਧੀਆ ਕਿਉਂ ਨਹੀਂ ਬਣਾਇਆ ਗਿਆ? ਅੱਜ ਉੱਥੇ ਕੋਈ ਜਨਰੇਟਰ ਨਹੀਂ ਹੈ, ਉੱਥੇ ਕੋਈ ਸਫਾਈ ਵਿਵਸਥਾ ਨਹੀਂ ਹੈ ਕਿਸੇ ਤਰ੍ਹਾਂ ਦੀ। ਹੋਰ ਤਾਂ ਹੋਰ ਉੱਥੇ ਬੈੱਡ ਤਾਂ ਬੈੱਡ ਵੀ ਜਿਹੜੇ ਆ, ਇੱਕ ਬੈੱਡ 'ਤੇ ਦੋ ਦੋ ਮਰੀਜ਼ ਜਿਹੜੇ ਆ ਪਾ ਦਿੱਤੇ ਜਾਂਦੇ ਆ। ਉਸ ਤੋਂ ਇਲਾਵਾ ਸਿੱਖਿਆ ਦੀ ਆਪਾਂ ਗੱਲ ਕਰਦੇ ਹਾਂ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਿੱਖਿਆ ਦੀ ਗੱਲ ਕਰੀ ਆ, ਅੱਜ ਗਰੀਬ ਲਈ ਪੜ੍ਹਾਈ ਵਾਸਤੇ ਕੋਈ ਵਧੀਆ ਸਕੂਲ ਨਹੀਂ ਬਣਿਆ ਹੋਇਆ। ਇਸ ਕਰਕੇ ਸਾਨੂੰ ਲੋਕ ਸਭਾ ਇਲੈਕਸ਼ਨ ਦੇ ਵਿੱਚ ਖੜ੍ਹੇ ਹੋਏ ਆ, ਆਜ਼ਾਦ ਤੌਰ 'ਤੇ ਖੜ੍ਹੇ ਹੋਏ ਆ, ਔਰ ਮੇਰਾ ਜਿਹੜਾ ਸਮਾਜ ਆ ਲੰਬੇ ਸਮੇਂ ਤੋਂ ਇਹਨੂੰ ਲੁੱਟਿਆ ਗਿਆ ਵਾ, ਕੁੱਟਿਆ ਗਿਆ ਵਾ, ਕਦੇ ਇਹਨੂੰ ਜਾਤੀ ਦੇ ਨਾਂ 'ਤੇ, ਕਦੇ ਇਹਨੂੰ ਛੋਟੇ ਛੋਟੇ ਲਾਲਚ ਦੇ ਕੇ ਇਹਨਾਂ ਨੂੰ ਲੁੱਟਿਆ ਜਾ ਰਿਹਾ ਵਾ। ਤਾਂ ਇਸ ਕਰਕੇ ਅੱਜ ਜੇ ਕਾਰਪੋਰੇਸ਼ਨ ਦੇ ਵਿੱਚ ਆਪਾਂ ਗੱਲ ਕਰ ਲਈਏ, ਕਾਰਪੋਰੇਸ਼ਨ ਦੇ ਵਿੱਚ ਸਭ ਤੋਂ ਜ਼ਿਆਦਾ ਸਾਡਾ ਭਾਈਚਾਰਾ ਕੰਮ ਕਰ ਰਿਹਾ। ਉਹ ਕੰਮ ਕਰ ਰਿਹਾ ਕਿ ਅੱਜ ਜਿਹੜਾ ਕੰਮ ਕੋਈ ਭਿਖਾਰੀ ਵੀ ਕਰਨ ਨੂੰ ਤਿਆਰ ਨਹੀਂ ਆ, ਸਫਾਈ ਦਾ ਕੰਮ, ਸੀਵਰੇਜ ਦਾ ਕੰਮ, ਉਹਨਾਂ ਦੇ ਲਈ ਕੋਈ ਮੈਡੀਕਲ ਵਿਵਸਥਾ ਕਿਸੇ ਤਰ੍ਹਾਂ ਦੀ ਨਹੀਂ ਆ। ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਵਾ ਉਹ ਅੱਜ ਪੰਜ ਪੰਜ ਸੱਤ ਸੱਤ ਮਹੀਨੇ ਦੀਆਂ ਰੁਕੀਆਂ ਹੋਈਆਂ ਵਾ। ਜਿਹੜੇ ਸਾਡੇ ਵੀਰ ਮੁਲਾਜ਼ਮ ਜਿਹੜੇ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਸੀ, ਜਿਹੜੇ ਓਵਰਏਜ ਹੋ ਗਏ ਆ, ਓਵਰਏਜ ਵੀ ਉਹ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਹੋਏ ਆ, ਉਹਨਾਂ ਨੂੰ ਪੱਕਿਆ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਕਹਿਣੀ ਔਰ ਕਥਨੀ 'ਚ ਫਰਕ ਹੈ। ਇਹਨਾਂ ਨੇ ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਵਿਧਾਨ ਸਭਾ ਦੇ ਇਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਜੇ ਬਣਦੀ ਆ ਅਸੀਂ ਤੁਹਾਡਾ ਡਿਪਟੀ ਸੀਐਮ ਬਣਾਵਾਂਗੇ, ਪਰ ਅੱਜ ਉਹ ਜਵਾਬ ਦੇਣ ਕਿ ਉਹਨਾਂ ਨੇ ਕਿ ਉਹ ਡਿਪਟੀ ਸੀਐਮ ਸਾਡਾ ਬਣਾਇਆ। ਇਸ ਕਰਕੇ ਦਲਿਤ ਸਮਾਜ ਨਾਲ ਹੋਰ ਧੱਕੇ ਤੇ ਧੱਕਾ ਕਰਨ ਨੂੰ ਇਹ ਆਏ ਹੋਏ ਆ। ਵੀਆਈਪੀ ਕਲਚਰ ਦੀ ਗੱਲ ਸੀ, ਖਤਮ ਕਰਾਂਗੇ, ਚਾਰ ਗੁਣਾ ਦਸ ਗੁਣਾ ਹੋਰ ਵੀਆਈਪੀ ਕਲਚਰ ਅੱਜ ਵੱਧ ਗਿਆ ਵਾ। ਇਸ ਕਰਕੇ ਅੱਜ ਜਿਹੜੇ ਲੁਧਿਆਣੇ ਦੇ ਵੋਟਰ, ਲੁਧਿਆਣੇ ਦੇ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਆ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਤੋਂ ਤੁਹਾਡੇ ਮਾਧਿਅਮ ਤੋਂ ਲੁਧਿਆਣੇ ਦੇ ਵੋਟਰਾਂ ਔਰ ਸਪੋਰਟਰਾਂ ਨੂੰ ਨਿਵੇਦਨ ਕਰਨਾ ਚਾਹੁੰਦਾ ਮੈਂ ਕਿ ਇੱਕ ਮੌਕਾ ਜਿਹੜਾ ਕਿ ਆਪਾਂ ਹਰ ਪੰਜ ਸਾਲ ਕਿਸੇ ਨਾ ਕਿਸੇ ਨੂੰ ਦਿੰਦੇ ਆ, ਜਿਹੜੇ ਕਿ ਲੁੱਟ ਕੇ ਸਾਡੀਆਂ ਵੋਟਾਂ ਦੁਬਾਰਾ ਨਜ਼ਰ ਵੀ ਨਹੀਂ ਆਉਂਦੇ, ਤੁਹਾਡਾ ਫੋਨ ਵੀ ਨਹੀਂ ਚੁੱਕਦੇ, ਅੰਦਰ ਘਰੇ ਵੜਨ ਦੀ ਤਾਂ ਦੂਰ ਦੀ ਗੱਲ ਹੈ, ਫੋਨ ਚੁੱਕਣਾ ਨਹੀਂ ਉਹ ਮੁਨਾਸਿਬ ਸਮਝਦੇ। ਇਸ ਕਰਕੇ ਮੈਂ ਤੁਹਾਡਾ ਬੇਟਾ, ਮੈਂ ਤੁਹਾਡਾ ਭਰਾ ਨਰੇਸ਼ ਧੀਂਗਾਨ ਲੋਕ ਸਭਾ ਇਲੈਕਸ਼ਨ ਦੇ ਵਿੱਚ ਖੜਾ ਹੋਇਆ ਵਾਂ, ਜਿਹਦੇ ਵਿੱਚ ਬਹੁਤ ਵੱਡਾ ਏਰੀਆ ਪੈਂਦਾ ਵਾ, ਨੌ ਵਿਧਾਨ ਸਭਾ ਹਲਕੇ ਪੈਂਦੇ ਆ ਔਰ ਲਗਭਗ ਜੇ ਆਪਾਂ ਐਸੀ ਵੋਟਾਂ ਦੀ ਗੱਲ ਕਰੀਏ ਤਾਂ ਸਾਢੇ ਛੇ ਲੱਖ ਦੇ ਕਰੀਬ ਐਸੀ ਵੋਟਾਂ ਵਾ, ਜਿਹੜੇ ਕਿ ਲੋਕ ਅੱਜ ਪਿੰਡਾਂ ਦੇ ਵਿੱਚ ਪਰੇਸ਼ਾਨ ਹੈ। ਇੱਥੇ ਜਦੋਂ ਆਪਾਂ ਆਸੇ-ਪਾਸੇ ਸ਼ਹਿਰ ਦੇ ਵਿੱਚ ਗਲੀਆਂ ਸਾਰੀਆਂ ਪੱਟੀਆਂ ਪਈਆਂ ਵਾ ਔਰ ਖਾਸ ਕਰਕੇ ਜਿੱਥੇ ਗਰੀਬ ਲੋਕ ਰਹਿੰਦੇ ਆ ਉੱਥੇ ਹੀ ਗਲੀਆਂ ਪੱਟੀਆਂ ਗਈਆਂ ਪੱਟੀਆਂ ਹੋਈਆਂ ਵਾ, ਉੱਥੇ ਪਾਣੀ ਦਾ ਪ੍ਰਬੰਧ ਨਹੀਂ ਹੈ, ਸਟਰੀਟ ਲਾਈਟ ਦਾ ਪ੍ਰਬੰਧ ਨਹੀਂ ਹੈ, ਉੱਥੇ ਸੀਵਰੇਜ ਦਾ ਪ੍ਰਬੰਧ ਨਹੀਂ ਹੈ ਔਰ ਉੱਥੇ ਸੜਕਾਂ ਬਿਲਕੁਲ ਟੁੱਟੀਆਂ ਪਈਆਂ ਵਾ, ਕੋਈ ਉਹਨਾਂ ਦੀ ਸਾਰ ਨਹੀਂ ਲੈਂਦਾ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਮੇਰਾ ਚੋਣ ਨਿਸ਼ਾਨ ਜੋ ਹੈ ਉਹ ਬੈਟ ਹੈ, ਜਿਹਨੂੰ ਆਪਾਂ ਬੱਲਾ ਕਹਿੰਦੇ ਹਾਂ, ਜੋ ਕਿ ਤਿੰਨ ਮਸ਼ੀਨਾਂ ਐਤਕੀ ਲੱਗ ਰਹੀ ਹੈ ਲੁਧਿਆਣਾ ਲੋਕ ਸਭਾ 'ਤੇ। ਜਿਹੜੀ ਦੂਜੀ ਮਸ਼ੀਨ ਹੈ, ਦੂਜੀ ਮਸ਼ੀਨ ਤੋਂ ਸਭ ਤੋਂ ਥੱਲੇ ਤੋਂ ਉਤਲਾ ਬਟਨ ਇਕੱਤੀ ਨੰਬਰ ਬੱਲੇ ਦਾ ਬਟਨ ਹੈ, ਉਹਨੂੰ ਦਬਾ ਕੇ ਤੁਸੀਂ ਆਪਣੇ ਆਪ ਨੂੰ ਵੋਟ ਪਾਣੀ ਹੈ। ਕਿਉਂਕਿ ਮੈਂ ਤੁਹਾਡੇ ਵਿੱਚ ਪਿਛਲੇ ਪੱਚੀ ਤੀਹ ਸਾਲਾਂ ਤੋਂ ਸੁੱਖ ਦੁੱਖ ਦੇ ਵਿੱਚ ਸ਼ਾਮਲ ਹੁੰਦਾ ਆ ਰਿਹਾ ਹਾਂ ਔਰ ਬਿਨਾਂ ਭੇਦਭਾਵ ਤੋਂ, ਬਿਨਾਂ ਜਾਤੀਵਾਦ ਤੋਂ। ਅੱਜ ਲੁਧਿਆਣੇ ਵਾਸੀਆਂ ਨੂੰ ਜਿਹੜੀ ਲੋੜ ਹੈ, ਉਹਨਾਂ ਨੂੰ ਲੋੜ ਹੈ ਕਿ ਗਰੀਬ ਅਤੇ ਅਮੀਰ ਦੀ ਅੱਜ ਲੜਾਈ ਹੋ ਰਹੀ ਹੈ, ਕੋਈ ਜਾਤ ਪਾਤ ਦੀ ਲੜਾਈ ਨਹੀਂ ਹੋ ਰਹੀ। ਇੱਕ ਪਾਸੇ ਅਸੀਂ ਲੋਕ ਹਾਂ ਜਿਹੜੇ ਗਰੀਬ ਹੈ, ਜਿਹੜੇ ਮਜ਼ਦੂਰ ਹੈ, ਜਿਹੜੇ ਕਿ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ। ਇੱਕ ਪਾਸੇ ਉਹ ਨੋਟਾਂ ਵਾਲੇ ਲੋਕ ਹੈ ਜਿਹੜੇ ਪੰਜ ਸਾਲ ਬਾਅਦ ਆਉਂਦੇ ਆ ਔਰ ਤੁਹਾਡੀ ਵੋਟਾਂ ਲੈ ਕੇ ਲੁੱਟ ਕੇ ਚਲੇ ਜਾਂਦੇ ਆ। ਅੱਜ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਕਰੋੜਾਂ ਅਰਬਾਂ ਰੁਪਏ ਅੱਜ ਇਲੈਕਸ਼ਨਾਂ 'ਤੇ ਖਰਚ ਕੀਤੇ ਜਾ ਰਹੇ ਆ। ਇਹ ਸਾਡੇ ਦੇਸ਼ ਦਾ ਕੀ ਬਣੇਗਾ, ਸਾਡੇ ਦੇਸ਼ ਦਾ ਕੀ ਬਣੇਗਾ ਜਦੋਂ ਕਰੋੜਾਂ ਅਰਬਾਂ ਰੁਪਏ ਇਹ ਇਲੈਕਸ਼ਨ 'ਤੇ ਖਰਚ ਕਰ ਦਿੰਦੇ ਆ, ਤਾਂ ਫਿਰ ਵਿਕਾਸ ਕਿੱਥੋਂ ਹੋਏਗਾ? ਇਸ ਕਰਕੇ ਅੱਜ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ ਹੈ। ਮੈਂ ਚਾਹੁੰਦਾ ਮੈਂ ਕਿ ਜੇ ਇਹ ਪਾਰਟੀਆਂ ਨੇ, ਚਾਰੇ ਦੀ ਚਾਰੇ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਮੈਂ, ਜੇ ਇਹਨਾਂ ਨੇ ਵਿਕਾਸ ਕੀਤਾ ਹੁੰਦਾ, ਲੋਕਾਂ ਦੀ ਗੱਲਾਂ ਸੁਣੀ ਹੁੰਦੀ, ਤਾਂ ਫਿਰ ਅੱਜ ਇਹਨਾਂ ਨੂੰ ਵੱਡੇ ਵੱਡੇ ਹੋਲਡਿੰਗ, ਵੱਡੇ ਵੱਡੇ ਕੋਈ ਬਾਹਰ ਤੋਂ ਪ੍ਰਚਾਰ ਕਰਨ ਵਾਸਤੇ ਆ ਰਹੇ, ਅੱਜ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਆ, ਸੀ ਐਮ ਸਾਹਿਬ ਆ ਰਹੇ, ਇਹਨਾਂ ਨੂੰ ਕੀ ਲੋੜ ਸੀ ਪ੍ਰਚਾਰ ਕਰਨ ਦੀ?